a

कोई गल गुस्सा चलता है ¡Por no, no. ਕਿਆ ਕਰੋ ਫਰੈਂਡਸ ਤੇ ਰੇਲਰੋ ਕੋ ਸਾਨੂੰ ਤਾਂ ਕਰਨਾ ਪਿਆ ਕਿਉਂ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਾਡੀ ਨਮਾਇੰਦਗੀ ਕਰਦੀ ਹੈ ਸੈਂਟਰ ਦੇ ਵਿੱਚ ਇਹ ਵੀ ਸਾਡੀ ਗੱਲ ਨਹੀਂ ਕਰਦੀ ਤੇ ਸੈਂਟਰ ਦੇ ਵਿੱਚ ਵੀ ਗੱਲ ਨਹੀਂ ਹੁੰਦੀ ਸਿੱਖ ਕੌਮ ਦੀ ਮੈਨੂੰ ਬੋਲਣ ਵੀ ਦਿੰਦੇ ਪਾਰਲੀਮੈਂਟ ਦੇ ਵਿੱਚ ਜਦ ਕਿ ਮੈਂ ਤੁਹਾਡਾ ਐਮਪੀ ਹਾਂ ਇਹ ਫਰਜ਼ ਹੈ ਜਮਹੂਰੀਅਤ ਦੇ ਵਿੱਚ ਕਿ ਐਮਪੀ ਆਪਣੇ ਇਲਾਕੇ ਦਾ ਦੁੱਖ ਤਕਲੀਫ ਦੱਸ ਸਕੇ ਸਾਨੂੰ ਕਹਿ ਦਿੰਦੇ ਐ ਕਿ ਜੀ ਲੋਕ ਬਹੁਤ ਔਖੇ ਹੋਣਗੇ ਜੇ ਤੁਸੀਂ ਗੱਡੀਆਂ ਰੋਕੀਆਂ ਜਾਂ ਤੁਸੀਂ ਟ੍ਰੇਨਾਂ ਰੋਕੀਆਂ ਜਾਂ ਲਾਅਨ ਆਰਡਰ ਦਾ ਹੋ ਜਾਊਗਾ ਪਰ ਇਹ ਸਾਡੇ ਗੈਰ ਸਿੱਖ ਹਕੂਮਤ ਇਹ ਨਹੀਂ ਸੋਚਦੀ ਕਿ ਸਿੱਖਾਂ ਨੂੰ ਦੁੱਖ ਹੈ ਹਰ 32-32 ਸਾਲਾਂ ਤੋਂ ਸਾਡੇ ਸਿੱਖ ਬੰਦੀ ਬਣਾਏ ਬੈਠੇ ਐ ਉਹਨਾਂ ਨੂੰ ਛੱਡਦੇ ਨਹੀਂ ਹੈਗੇ ਤੇ ਹਾਰ ਜੇਲ੍ਹ ਦੇ ਵਿੱਚ ਸਟੇ ਤਖਤ ਤੇ ਜਥੇਦਾਰ ਹਬਾੜਾ ਸਾਹਿਬ ਬੈਠੇ ਐ ਫਿਰ ਉੱਥੇ ਮਲਕ ਬੈਠਾ ਕਸ਼ਮੀਰ ਦਾ ਸ਼ਬੀਰ ਸਾਹਿਬ ਬੈਠਾ ਫਿਰ ਡਿਬਰੂਗੜ੍ਹ ਦੇ ਵਿੱਚ ਸਾਰੇ ਬੈਠੇ ਐ ਆਪਣੇ ਪੰਜਾਬ ਦੇ ਵਾਰਸ ਵਾਰਸ ਪੰਜਾਬ ਦੇ ਉਹ ਭੁਖੜਤਾਲ ਦੇ ਉੱਤੇ ਹੈ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਹੈ ਵਾਰਸ ਪੰਜਾਬ ਦੇ ਉਹ ਵੀ ਭੁਖੜਤਾਲ ਤੇ ਹੈ ਮੈਂ ਮੰਗਦਾ ਇਜਾਜ਼ਤ ਕਿ ਡਿਬਰੂਗੜ ਜਾਣ ਦੀ ਅੰਮ੍ਰਿਤਸਰ ਜੇਲ੍ਹ ਜਾਣ ਦੀ ਤਿਹਾਰ ਜੇਲ੍ਹ ਜਾਣ ਦੀ ਉਹ ਬਤੌਰ ਮੈਨੂੰ ਐਮਪੀ ਦਿੰਦੇ ਨਹੀਂ ਤਾਂ ਮੇਰਾ ਮਸਲਬ ਹੈ ਕਿ ਸਾਡੇ ਦੁੱਖ ਤਕਲੀਫਾਂ ਦਾ ਪਤਾ ਕਿਵੇਂ ਲੱਗੂ ਕਿ ਕਿਸੇ ਨੂੰ ਕਿ ਜੇ ਸਿੱਖਾਂ ਦਾ ਨਮੈਂਦਾ ਉੱਥੇ ਜਾ ਵੀ ਨਾ ਸਾਡੇ ਕੋਲੇ ਸੀਨੀਅਰ ਪੁਲਿਸ ਅਫਸਰਾਂ ਨੇ ਟੈਲੀਫੋਨ ਆਉਂਦੇ ਆ ਜੀ ਲੋਕੀ ਬਹੁਤ ਤਕਲੀਫ ਹੋਊਗੀ 플ਾਂਟੇ ਹੋਗਾ ਹੁਣ ਜੇ ਤਾਂ ਮੈਂ ਹੋਵਾਂ ਕ੍ਰਿਮੀਨਲ ਤੇ ਮੇਰੀ ਬਣਾਉਣਾ ਚਾਹਣ ਹਿਸਟਰੀ ਸ਼ੀਟ ਤੇ ਮੈਂ ਕਿਹਾ ਜਨਾਬ ਮੈਂ ਅੱਗੇ ਤੋਂ ਨਹੀਂ ਕਰਦਾ ਤੇ ਮੇਰੀ ਹਿਸਟਰੀ ਸ਼ੀਟ ਨਾ ਬਣਾਇਓ ਤੇ ਪੁਲਿਸ ਤੇ ਸਰਕਾਰ ਮੰਨ ਜਾਂਦੀ ਹੈ ਪਰ ਸਾਡੇ ਕ੍ਰਿਮੀਨਲ ਇਸ਼ੂਸ ਨਹੀਂ ਹੈ ਸਾਡੇ ਪੋਲਿਟਿਕਲ ਦੁੱਖ ਤਕਲੀਫਾਂ ਹੈਗੀਆਂ ਸਾਡੇ ਮਜਬਦ ਦੀ ਸਾਡੀ ਕੌਮ ਦੀ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਸਿੱਖਾਂ ਨੂੰ ਮੋਦੀ ਸਾਹਿਬ ਨੇ ਫੇਰ ਹੋਮ ਮਨਿਸਟਰ ਨੇ ਫੇਰ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਨਵੀਂ ਪੋਲਿਸੀ ਖੋਲੀ ਹੈ ਕਿ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਰਵਾ ਦਿਓ ਹੁਣ ਕੈਨੇਡਾ ਦੇ ਵਿੱਚ ਮਰਵਾਤਾ ਇਹ ਨਿਜਰ ਸਾਹਿਬ ਮਰਵਾਤਾ ਹਰਦੀਪ ਸਿੰਘ ਰਿੱਪੂ ਦਮਨ ਸਿੰਘ ਮਲਕ ਮਰਵਾਤਾ ਕੈਨੇਡਾ ਦੇ ਵਿੱਚ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਰਵਾਤਾ ਬ੍ਰਿਟਾਨੀਆ ਦੇ ਇਫਤਾਰ ਸਿੰਘ ਠੰਡਾ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ ਲਖਬੀਰ ਸਿੰਘ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਮਾਰਤਾ ਪਹਿਲ ਮੁਸੇਵਾਲੂ ਪੰਜਾਬ ਦੇ ਵਿੱਚ ਮਾਰਤਾ ਦਸਾਂ ਸਾਲਾਂ ਦੇ ਵਿੱਚ ਬੀਜੇਪੀ ਨੇ ਕੋਈ ਸਾਨੂੰ ਪ੍ਰੋਜੈਕਟ ਨਹੀਂ ਦਿੱਤਾ ਹੁਣ 60 ਲੱਖ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ ਉਹ ਕਿੱਥੇ ਜਾਣ ਕੋਈ ਕਿਸੇ ਨੂੰ ਨਹੀਂ ਪਤਾ ਕਿ ਕਿੱਥੇ ਉਹ ਜਾਣਗੇ ਕਿੱਥੇ ਨਹੀਂ ਸਾਡੇ ਨਾਲ ਤਾਂ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈ ਸਾਰੀ ਦੁਨੀਆ ਦੇ ਵਿੱਚ ਅੱਗ ਲੱਗੇ ਪਈ ਹੈ ਅਮਰੀਕਾ ਕਹਿ ਰਿਹਾ ਹੈ ਕੀ ਸਾਨੂੰ ਦੱਸੋ ਕਿ ਤੁਸੀਂ ਪੰਨੂ ਨੂੰ ਜਿਹੜਾ ਮਰਵਾਉਣਾ ਸੀ ਅਮਰੀਕਾ ਦੇ ਵਿੱਚੋਂ ਤਾਂ ਅਸੀਂ ਫੜ ਲਿਆ ਪਰ ਇਹ ਸਕੀਮ ਕਿੱਥੇ ਘਟ ਹੋਈ ਹੈ ਅਜੇ ਤੱਕ ਅਮਰੀਕਾ ਨੂੰ ਰਿਪੋਰਟ ਹੀ ਨਹੀਂ ਦਿੱਤੀ ਫਿਰ ਅਮਰੀਕਾ ਇਹਨਾਂ ਨੂੰ ਸਾਰਾ ਅਸਲਾ ਦੇ ਰਿਹਾ ਸਾਰਾ ਕੁਝ ਦੇ ਰਿਹਾ ਪਰ ਅਮਰੀਕਾ ਕਹਿੰਦਾ ਅਸੀਂ ਨਹੀਂ برداشت ਕਰਨਾ ਬਾਕੀ ਦੇ ਮੁਲਕ ਕਹਿੰਦੇ ਅਸੀਂ برداشت ਨਹੀਂ ਕਰਦਾ ਕਿ ਸਾਡੀ ਬਾਦਸ਼ਾਹੀ ਦੇ ਅੰਦਰ ਆ ਕੇ ਦੂਜਾ ਮੁਲਕ ਸਾਡੇ ਸ਼ਹੀਦ ਸਿੱਖ ਨੂੰ ਜਾਂ ਕਿਸੇ ਨੂੰ ਗੋਲੀ ਮਰਵਾ ਦੇ ਹੁਣ ਇਹ ਸਾਰੀਆਂ ਚੀਜ਼ਾਂ ਇਹ ਸਰਕਾਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਝੂਠੇ ਮੁਕਾਬਲੇ ਸ਼ੁਰੂ ਕਰ ਦਿੱਤੇ ਹੈਗੇ ਇੱਥੇ ਕਦੇ ਇਹ ਆ ਝੰਡੇ ਵਾਲੇ ਦੇ ਵਿੱਚ ਮਾਰਤਾ ਬੰਦਾ ਫਿਰ ਇੱਥੇ ਆ ਇੱਥੇ ਨੇੜੇ ਇਹ ਆਪਣੇ ਸਤਨੂ ਦੇ ਮਾਰਤਾ ਫਿਰ ਤਲਵੰਡੀ ਫਿਰੋਜ਼ਪੁਰ ਦੀ ਮਾਰਤਾ ਝੰਡੇ ਵਾਲੇ ਸਮਾਰਤਾ ਜ਼ੀਰੇ ਸਮਾਰਤਾ ਫੇਕ ਕਾਊਂਟਰਡ ਜੇ ਕੋਈ ਗੈਂਗਸਟਰਸ ਹੈਗੇ ਆ ਉਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਨੂੰ ਸਮਾਜ ਦੇ ਵਿੱਚ ਵਾਪਸ ਲੈ ਕੇ ਆਈਏ ਐ ਫੜ ਫੜ ਕੇ ਫਿਰ ਇੱਕ ਗੈਰ ਕਾਨੂੰਨੀ ਅਨ ਕਨਸਟੀਟਿਊਸ਼ਨਲ ਚੀਜ਼ਾ ਨਾ ਤਾਂ ਹਾਈ ਕੋਰਟ ਨੂੰ ਕਰਦੀ ਹੈ ਤੇ ਨਾ ਸੁਪਰੀਮ ਕੋਰਟ ਦੇਖਦੀ ਹੈ ਕਿ ਸਾਡੀ ਕਨਸਟੀਟਿਊਸ਼ਨ ਨੂੰ ਬਰਬਾਦ ਕਰੀ ਜਾਂਦੇ ਐ ਕਸ਼ਮੀਰ ਦੇ ਵਿੱਚ ਵੀ ਹੁਣ ਉੱਥੇ ਪੰਜਾਬੀ ਸਿਕੰਧ ਦੇ ਦੀ ਖਤਮ ਕਰ ਦੁੱਤੀ ਹੈ ਜਦਕੀ ਭੱਜੇ ਨੱਠੇ ਪੰਡਤ ਨੇ ਸਿੱਖ ਕਸ਼ਮੀਰ ਤੋਂ ਹਿਜਰਤ ਨਹੀਂ ਕੀਤੀ ਪਰ ਉੱਥੇ ਪੰਜਾਬੀ ਖਤਮ ਕਰ ਦਿੱਤੀ ਹੈ ਹੁਣ ਜਾਈਏ ਕਿੱਥੇ ਅਸੀਂ ਕਹਿੰਦੇ ਆ ਕਿ ਬਾਰਡਰ ਡਬਲਯੂ ਟੂ ਯੂ ਕਹਿੰਦਾ ਕਿ ਬਾਰਡਰ ਖੋਲੋ ਇੰਟਰਨੈਸ਼ਨਲ ਅਸੀਂ ਕਹਿੰਦੇ ਆ ਵਾਕੇ ਦਾ ਬਾਰਡਰ ਖੋਲ ਦੋ ਉਹਦੇ ਵਿੱਚ ਕੀ ਹੈ ਸਾਡੇ ਲਾਲਿਆਂ ਨੂੰ ਬਾਣੀਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਫਾਰਮਰਸ ਨੇ ਉਹਨਾਂ ਨੂੰ ਫਾਇਦਾ ਹੋਊਗਾ ਕਿ ਬਾਰਡਰ ਖੁੱਲ ਗਿਆ ਟ੍ਰੇਡ ਵਧੂਗੀ ਮੈਨੂਫੈਕਚਰਿੰਗ ਵਧੂਗੀ ਇਧਰ ਨੌਕਰੀਆਂ ਸਾਰੀਆਂ ਵਧਣਗੀਆਂ ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੋਲੋ ਜੀਤ ਨਾਲ ਸੜੀਆਂ ਜਿੰਸਾਂ ਬਾਹਰ ਜਾਣ ਸਾਡੇ ਜਿਹੜੇ ਫਾਰਮਰਸ ਨੇ ਉਹਨਾਂ ਦਾ ਬਿਲਕੁਲ ਹੀ ਨਹੀਂ ਇਹਨਾਂ ਨੂੰ ਖਿਆਲ ਹੈਗਾ ਉਹਨਾਂ ਦੀ ਇਹ ਜਿਹੜੀ ਇਹ ਲੋਨਸ ਨੇ ਵੱਡੇ ਵੱਡੇ ਸ਼ੌਕਰਾਂ ਦੇ ਤਾਂ ਲੋਨਸ ਮਾਫ ਕਰਤੇ ਤੇ ਜੇ ਇਹਨਾਂ ਤੇ ਮਾਫ ਕਰਦੇ ਇਹ ਤੇ ਕੀ ਕਰਦਾ ਹੁਣ ਕਾਨੂੰਨ ਆਰਟੀਕਲ 14 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ ਜੇ ਸਾਰੇ ਬਰਾਬਰ ਹਨ ਜੇ ਸ਼ੌਕਾਰਾਂ ਦੇ ਲੋਨ ਮaaf ਕੀਤੇ ਆ ਤੇ ਫਿਰ ਜ਼ਿਮੀਂਦਾਰਾਂ ਦੇ ਕਿਉਂ ਨਹੀਂ ਕਰਦੇ ਹੈਗੇ ਗਰੀਬਾਂ ਦੇ ਕਿਉਂ ਨਹੀਂ ਕਰਦੇ ਹੈਗੇ ਫਿਰ ਜਿਹੜੀ ਉਹ ਰਿਪੋਰਟ ਹੈ ਕੀ ਹੈ ਇਹ ਸੁਮਿੰਨਥ ਨੂੰ ਨਹੀਂ ਲਾਗੂ ਕਰਦੇ ਹੈਗੇ ਲੋਨਸ ਨਹੀਂ ਕਰਦੇ ਐਮਐਸਪੀ ਨੂੰ ਕਾਨੂੰਨੀ ਜਾਮਾ ਨਹੀਂ ਪਣਾ ਰਹੇ ਉਹਦੇ ਚ ਕੀ ਹੱਲ ਹੈਗਾ ਸਾਰੀ ਦੁਨੀਆ ਨੂੰ ਅਸੀਂ ਐਕਸਪੋਰਟ ਕਰਨ ਲੱਗ ਪਏ ਹਾਂ ਜਿੱਥੇ ਅਸੀਂ ਮੰਗਦੇ ਹੁੰਦੇ ਸੀ ਜੇ ਚੌਲ ਤੇ ਵੀਟ ਤੇ ਇਹ ਕਣਕ ਤੇ ਦੂਸਰਾ ਯੂਕਰੇਨ ਤੇ ਰਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਣਕ ਹੁੰਦੀ ਸੀ ਉੱਥੇ ਤਾਂ ਜੰਗ ਲੱਗਿਆ ਹੋਇਆ ਤੇ ਉੱਥੇ ਤਾਂ ਕਣਕ ਹੀ ਨਹੀਂ 2-3 ਸਾਲਾਂ ਤੋਂ ਹੋ ਰਹੀ ਤੇ ਇਹ ਤਾਂ ਏਰੀਆ ਹੈਗਾ ਜਿਹੜਾ ਇਹ ਸਾਰੇ ਵਰਲਡ ਨੂੰ ਫੀਡ ਕਰਦਾ ਸੌਰੀ ਤੁਸੀਂ ਅੱਜ ਰੇਲਾਂ ਰੋਕਣੀਆਂ ਸੀ ਪਰ ਸਾਨੂੰ ਨਜ਼ਰਬੰਦ ਕੀਤਾ ਗਿਆ ਇਸ ਤੇ ਕੀ ਬੰਦਾ ਕਰੂੰ ਮੈਂ ਉਹੀ ਤਾਂ ਗੱਲ ਕਰ ਲਿਆ ਨਾ ਕਿ ਰੀਜ਼ਨ ਤਾਂ ਦੱਸ ਗਣ ਉਹ ਤਾਂ ਸੁਣ ਲਓ ਮੇਰੇ ਤੁਸੀਂ ਬਾਕੀ ਤਾਂ ਨਾ ਸੁਣਿਓ ਜਿਹੜੇ ਮੈਂ ਰੀਜਨ ਦੇ ਰਿਹਾ ਕਿਉਂ ਰੇਲ ਰੋਕੋ ਕੀਤੀ ਹੈ ਉਹਦਾ ਰੀਜਨ ਹੈ ਮੈਂ ਥੋੜੀ ਇਹ ਉੱਠ ਕੇ ਮੈਂ 12 ਵਜੇ ਰਾਤ ਦੇ ਕਹਤਾ ਕਿ ਰੇਲ ਰੋਕ ਦੋ ਤੇ ਮੈਂ ਰੀਜਨਸ ਦੇ ਰਿਹਾ ਤੇ ਤਮੀਜ਼ ਦੇ ਨਾਲ ਉਹ ਸੁਣ ਲੋ ਤੁਸੀਂ ਫਿਰ ਇਹ ਫਾਰਮਰਸ ਨੂੰ ਇਹ ਬਾਰਡਰ ਦੇ ਉੱਤੇ ਗੋਲੀਆਂ ਮਾਰੀਆਂ ਹੈਗੀਆਂ ਬੀਜਪੀ ਨੇ ਆਰਐਸਐਸ ਨੇ ਕਿ ਜਥੇਬੰਦੀ ਮਿਲਟਰੀ ਫੋਰਸ ਲੈਦਰ ਬਣਾਤੀ ਹੈ ਜਿਹੜਾ ਵੀ ਅਸਲਾ ਬਾਰਡਰ ਤੋਂ ਆਉਂਦਾ ਹੈ ਇੱਕ ಹೃದಯ ਨਹੀਂ ਦੱਸ ਦੇ ਕਿ ਉਹ ਕਿੱਥੇ ਜਾਂਦਾ ਹੈਗਾ ਉਹ ਸਾਰਾ ਜਿਹੜਾ RSS ਦੀ ਫੌਜ ਮਿਲਟਰੀ ਬਣ ਰਹੀ ਹੈ ਉਸ ਨੂੰ ਇਹ ਅਸਲਾ ਦੇ ਜਾਂਦੇ ਉਹਨਾਂ ਨੂੰ ਟ੍ਰੇਨਿੰਗ ਦੇ ਹੀ ਜਾਂਦੇ ਹੈ ਤੇ 퍼ਫੋਰਮਸ ਦੇ ਉੱਤੇ ਸ਼ੰਭੂ ਵੀ ਤੇ ਇਦਰਲੇ ਖਨੋਰੀ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਹੈਗੀਆਂ ਉਹਨਾਂ ਦੇ ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ ਹੈ ਕਿ ਉਹ ਸੀਜ਼ ਕਰ ਜਾਂਣ ਇੰਜਣ trolੀਆਂ ਤੋੜਤੀਆਂ ਉਹਨਾਂ ਦੀਆਂ ਮੋਟਰਾਂ ਤੋੜਤੀਆਂ ਮੇਰਾ ਮਤਲਬ ਫਿਰ ਜ਼ੀਰੋ ਐਫ ਆਈ ਆਰ ਹੈ ਉੱਥੇ ਸਾਰੇ ਪੰਜਾਬ ਦੇ ਅਫਸਰ ਸੀਗੇ ਤੇ ਜ਼ੀਰੋ ਐਫ ਆਈ ਆਰ ਮੇਰਾ ਮਤਲਬ ਹੈ ਕਾਦੇ ਲਈ ਲਾਂਚ ਕੀਤੀ ਹੈ ਜੀ ਦਾ ਮਤਲਬ ਹੈ ਕਿ ਉਹਦੇ ਚ ਕੋਈ ਮੁਲਜ਼ਮ ਨਹੀਂ ਦਿਖਾਇਆ ਨਾ ਤਾਂ ਉੱਥੋਂ ਦਾ ਹੋਮ ਮਿਨਿਸਟਰ ਦਿਖਾਇਆ ਵਿੱਚ ਨਾ ਉੱਥੋਂ ਦੀ ਪੁਲਿਸ ਡੀਜੀਪੀ ਦਿਖਾਈ ਹੈ ਨਾ ਕਿਤੇ ਸਰਕਾਰ ਦਾ ਨਾਂ ਲਿਆ ਇਸ ਤਰ੍ਹਾਂ ਐਫ ਆਈ ਆਰ ਲਿਖਾਤੀ ਹੈ ਮੇਰਾ ਮਤਲਬ ਇਹ ਹੈ ਕਿ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਇਸ ਕਰਕੇ ਇਹ ਨਾ ਇਹ ਇਥੇ ਰੀਡਮ ਵੱਜੀ ਜਾਂਦੀ ਹੈ ਈਦੀ ਦੀਆਂ ਰੀਡਮ ਵੱਜੀ ਜਾਂਦੀਆਂ सीबीआई ਦੀਆਂ ਵੱਡੀਆਂ ਹੋ ਰਹੀਆਂ ਜਿੰਨੇ ਵੀ ਸਾਡੇ ਸਿੱਖ ਲੀਡਰ ਹੈ ਉਹ ਡਰਦੇ ਬੀਜੇਪੀ ਚ ਭਰਤੀ ਹੋਈ ਜਾਂਦੇ ਆ ਨਾ ਉਹਨਾਂ ਦੇ ਕੋਲੇ ਬੰਦਾ ਨਾ ਫਰੰਦਾ ਤੇ ਬੀਜੇਪੀ ਕੀ ਕਰੂਗੀ ਇਹੋ ਜੇ ਬੰਦਿਆਂ ਨੂੰ ਲੈ ਕੇ ਇਹ ਮੇਰੀ ਸਮਝ ਤੋਂ ਅਲੱਗ ਹੈ ਪਰ ਮੇਰਾ ਮਤਲਬ ਹੈ ਕਿ ਇਹਨਾਂ ਨੂੰ ਡਰਾ ਕੇ ਧਮਕਾ ਕੇ ਬੀਜੇਪੀ ਚ ਵੜੀ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦੇ ਵਿੱਚ ਡਰ ਪੈਦਾ ਕੀਤਾ ਜਾਵੇ ਤੇ ਹੋਰ ਜ਼ਬਰਦਸਤ ਸੀ ਬਾਦਲ ਦੇ ਨਾਲ ਬੀਜੇਪੀ ਦੀ ਸੁਣਾ ਹੋ ਰਹੀ ਹੈ ਕਿ ਇਹ ਕਿਸੇ ਤਰ੍ਹਾਂ ਅਕਾਲੀ ਦਾ ਨੰਬਰ ਸਰ ਤੇ ਦੂਜੀਆਂ ਪਾਰਟੀਆਂ ਫੇਰ ਨਾ ਪਾਰਲਮੈਂਟਸ ਪਹੁੰਚਣ ਇਹ ਪਾਰਲਮੈਂਟ ਤੁਸੀਂ ਜਾਣਦੇ ਆ ਜਿੱਥੇ ਸਾਡਾ ਹੱਕ ਹੈ ਬੋਲਣ ਦਾ ਉੱਥੇ ਮੈਨੂੰ ਸਿਮਰਜੀਤ ਚਮਾਨ ਨੂੰ ਬੋਲਣ ਹੀ ਨਹੀਂ ਦਿੰਦੇ ਉੱਥੋਂ ਦਾ ਸਪੀਕਰ ਬਿਰਲਾ ਸਾਹਿਬ ਉਹ ਕਹਿੰਦਾ ਨਹੀਂ ਉਹ ਤਾਂ ਦੇਖਦਾ ਹੀ ਸਰਕਾਰ ਵੱਲ ਪਾਸੇ ਸਾਡੇ ਵੱਲ ਤਾਂ ਦੇਖ ਦੇਗੀ ਸੋ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਇਹ ਕੋਈ ਪ੍ਰੋਜੈਕਟ ਸਾਡੇ ਪੰਜਾਬ ਦੇ ਵਿੱਚ ਲਾਇਆ ਸਾਡੇ ਹੈਡਵਰਕ ਸਾਨੂੰ ਨਹੀਂ ਦਿੰਦੇ ਸਾਡੇ ਪੰਜਾਬੀ ਇਲਾਕੇ ਜਿਹੜੇ ਹਿਮਾਚਲ ਚ ਹੈ ਚੰਡੀਗੜ੍ਹ ਹੈ ਰਾਜਸਥਾਨ ਚ ਹੈ ਹਰਿਆਣਾ ਚ ਹੈ ਉਹ ਉਹਦੀ ਗੱਲ ਨਹੀਂ ਕਰਦੇ ਹੈਗੇ ਪਾਣੀ ਸਾਡੇ ਲਈ ਜਾਂਦੇ ਹੈ ਰਿਪੇਰੀਡ ਲਾ ਦੇ ਖਿਲਾਫ ਕਨਸਟੀਟਿਊਸ਼ਨ ਦੇ ਖਿਲਾਫ ਤਾਂ ਮੇਰਾ ਮਤਲਬ ਹੈ ਕਿਹੜੇ ਪਾਸੇ ਅਸੀਂ ਜਾਈਏ ਡਿਬਰੂਗੜ੍ਹ ਇਹ ਜੇਲ ਉੱਥੇ ਦੀ ਜਾਣ ਦਿੰਦੇ ਮਾਨਸਤ ਤੁਸੀਂ ਆਪਣਾ ਜਣਾ ਹੈਗਾ ਵੀ ਜਿਹੜਾ ਐਮਪੀ ਦੇ ਅਜਾ ਤੁਹਾਨੂੰ ਹਾਊਸ ਕੀਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਕੀ ਥੋੜੀ ਇੱਕ ਐਮਪੀ ਨੂੰ ਅਗਸਟ ਹਾਊਸ ਕਰਾ ਅਲਮਨ ਕਿਤੀ ਮੈਨੂੰ ਸਾਰੇ ਤੋਂ ਦੱਸਦੇ ਮੈਨੂੰ ਤਾਂ ਪਾਰਲੀਮੈਂਟ ਨਹੀਂ ਇੰਪੋਰਟ ਦਿੰਦੇ ਕਿ ਇੱਥੇ ਇੱਥੇ ਤਾਂ ਹਾਊਸ ਰਿਸਟ ਬਹੁਤ ਸਿੰਪਲ ਹੈ ਮੈਨੂੰ ਤਾਂ ਪਾਰਲੀਮੈਂਟ ਜੀ ਬੋਲਣ ਦਿੰਦੇ ਇਹ ਉਹ 3 ਅਰਜੰਦੇ ਆ ਕਿ ਤਨ ਕਈ ਮਹੀਨੇ ਤਣੂ ਕਰਕੇ ਤੂੰ ਸਿੱਖਾਂ ਦੀ ਗੱਲ ਕਰੇਂਗਾ ਜਿਹੜੇ ਸਿੱਖ ਬਾਹਰ ਮਾਰੇ ਆ ਮੁਲਕਾਂ ਦੇ ਵਿੱਚ ਕੈਨੇਡਾ ਯੂਕੇ ਦੇ ਵਿੱਚ ਉੱਥੇ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਗੱਲ ਕਰੇਂਗਾ ਕਿ ਸਾਡੀ ਬੇਸਤੀ ਹੋਊਗੀ ਬੇਸਤੀ ਕਾਜੀ ਹੋਊਗੀ ਲੋਕਾਂ ਨੂੰ ਪਤਾ ਲੱਗੂਗਾ ਕਿ ਇੱਥੋਂ ਦਾ ਐਮਪੀ ਇਹ ਕੱਲ ਕਰ ਰਿਹਾ ਮੇਰੇ ਸੰਗਰੂਰ ਦੇ ਵਿੱਚ ਇੱਥੇ ਕਤਲ ਕਰਤਾ ਉਹਦਾ ਇਹ ਕਾਲੇ ਦਾ ਇੱਥੇ ਘਨੌਲੇ ਫਿਰ ਉਹ ਜਿਹੜਾ ਸਿੱਧੂ ਸੀਗਾ ਉਹਨੂੰ ਨਜਾਇਜ਼ ਫੜ ਕੇ ਇਹ ਕਿੰਨੇ ਦਿਨ ਉਹਦੇ ਮੁਕੱਦਮੇ ਬਣਾਤੇ ਇੱਥੇ ਲੋਨ ਆਰਡਰ ਪ੍ਰੋਬਲਮ ਬਣਾਤਾ ਸਾਡੇ ਦੁਕਾਨਦਾਰ ਡਰ ਗਏ ਕਿ ਇੱਥੇ ਤਾਂ ਲੋਕੀ ਫੇਰ ਇਹ ਸਟਰੀਟਸ ਦੇ ਉੱਤੇ ਆ ਗਈ ਹੈ ਮੇਰਾ ਮਤਲਬ ਹੈ ਕਿ ਸਾਡੇ ਜਿਹੜੇ ਇਹ ਲਾਲੇ ਬਣ ਗਏ ਹੈ ਸ਼ਰੀ ਹੈ ਉਹਨਾਂ ਨੂੰ ਡਰੋਂਦਾ ਕਿ ਮਤਲਬ ਉਹ ਜਿਹੜੇ ਪਾਣਾ ਸਿੱਧੂ ਇਹ ਪਾਣਾ ਸੁੱਧੀ ਸੀ ਨਾ ਉਹਦੇ ਉੱਤੇ ਉਹਦੇ ਕੋਟ ਦੁੱਨੇ ਤਾਂ ਉਹਦੇ ਉੱਤੇ ਝੂਠੇ ਕੇਸ ਕਰਤੇ ਫਿਰ ਉਹ ਵਾਪਸ ਲੈ ਲੇ ਸਾਨੂੰ ਕੀ ਸਮਝਦੇ ਅਸੀਂ ਕ੍ਰਿਮੀਨਲਸ ਕੋਈ ਗੱਡ ਨਹੀਂ ਕੋਈ ਬਾਤ ਨਹੀਂ ਕਦੇ ਉਹ ਥੋੜੇ ਸਾਹਮਣੇ ਬੰਦਿਆਂ ਨਾਲ ਗੱਲ ਕਰ ਲੈਂਦੇ ਆ ਕਦੇ ਇਧਰਲੇ ਬੰਦਿਆਂ ਨਾਲ ਗੱਲ ਕਰ ਦਿੰਦੇ ਆ ਸਾਨੂੰ ਤਾਂ ਟਿੱਚ ਕਰਕੇ ਸਮਝਦੇ ਆ ਜੀ ਮਤਲਬ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਹਾਂ ਵੀ ਗੈਂਗਸਟਰ ਨਾਲ ਗੱਲਬਾਤ ਕਰਨੀ ਚਾਹੀਦੀ ਆ ਜ਼ਰੂਰੀ ਆ ਉਹ ਇਹ ਉਹੀ ਗੈਂਗਸਟਰ ਨੇ ਜਿਨ੍ਹਾਂ ਨੇ ਜੀ ਦੀ ਉਹਨੂੰ ਸੇਦੂ ਮੂਸਾ ਨੂੰ ਮਾਰਿਆ ਉਹਦਾਂ ਵੀ ਗੱਲਬਾਤ ਕਰਨੀ ਚਾਹੀਦੀ ਸਾਰਿਆਂ ਨਾਲ ਗੱਲਬਾਤ ਕਰੋ ਜੀ ਸਾਰਿਆਂ ਨੂੰ ਲੈ ਕੇ ਆਓ ਅੰਦਰ ਪਰ ਉਹਨਾਂ ਨੂੰ ਸਜ਼ਾ ਵੀ ਤਾਂ ਹੋਊਗੀ ਉਹਨਾਂ ਨੂੰ ਭਾਈ ਸਾਹਿਬ ਸਜ਼ਾ ਵੀ ਤਾਂ ਹੋਊਗੀ ਨਾ ਪਰ ਉਹਨਾਂ ਨੂੰ ਫੇਰ ਸੋਸਾਇਟੀ ਦੇ ਵਿੱਚ ਆਪਾਂ ਇੰਟਰੋਡਿਊਸ ਕਰਾਂਗੇ ਇਹ ਤਾਂ ਨਹੀਂ ਹੈ ਕਿ ਤੁਸੀਂ ਰਿਪੋਰਟਰ ਹੋ ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਆਖੇ ਗੋਲੀ ਕੋਈ ਮਾਰ ਦੇਵੇ ਐ ਤਾਂ ਨਹੀਂ ਨਾ ਹੋਣਾ ਚਾਹੀਦਾ ਸਮਾਜ ਦੇ ਵਿੱਚ ਸਮਾਜ ਦੇ ਵਿੱਚ ਤਾਂ ਗੋਲੀ ਤਾਂ ਵੱਜਣੀ ਚਾਹੀਦੀ ਹੈ ਜੇ ਕਿਸੇ ਨੂੰ ਸ਼ਿਕਾਇਤ ਹੋਵੇ ਜਾਂ ਕਿਸੇ ਨੂੰ ਦਬਕਾ ਆਵੇ ਜਾਂ ਕੁਛ ਆਵੇ ਚੁੱਪ ਕਰਕੇ ਕੋਈ ਮਾਰ ਜਾਂਦਾ ਇਹੋ ਜਿਹੇ ਇਹ ਪੰਜਾਬ ਥੋੜੀ ਆਪਾਂ ਚਾਹੁੰਦੇ ਹਰਿਆਣੇ ਦੇ ਵਿੱਚ ਦੇਖ ਲਓ ਜਿੰਨੇ ਕਤਲ ਹੋ ਗਏ ਉਹ ਰਾਤੀ ਦਾ ਕਤਲ ਹੋ ਗਿਆ ਜਿਹੜਾ ਇਹ ਲੀਡਰ ਸੀਗਾ ਫੇਰ ਅੱਜ ਫੇਰ ਇੱਕ ਸਰਪੰਚ ਨੂੰ ਮਾਰਤਾ ਹੈ ਇੱਕ ਗੁਰਗਾਉਂ ਦੇ ਵਿੱਚ ਬੰਦਾ ਮਾਰਤਾ ਹੈ ਮੇਰਾ ਮਤਲਬ ਤੁਸੀਂ ਇਹੋ ਜਿਹੇ ਰਾਜ ਤੋਂ ਦੇ ਨੇ ਜਿੱਥੇ ਇਹ ਬੰਦੇ ਛੁਪੇ ਹੋਏ ਜਾ ਕੇ ਲੋਕਾਂ ਨੂੰ ਮਾਰਦੇ ਨੇ ਉਹਨਾਂ ਨੂੰ ਅੰਦਰ ਆਪਾ ਸਿਸਾਇਕੀ ਦੇ ਵਿੱਚ ਲੈ ਕੇ ਆਈਏ ਉਹਨਾਂ ਨੂੰ ਜਿਹੜੀ ਇਹ ਪਨਿਸ਼ਮੈਂਟ ਮਿਲਦੀ ਹੈ ਉਹ ਤਾਂ ਮਿਲੂਗੀ ਪਰ ਪਰ ਫੇਰ ਫੇਰ ਬੇਲ ਜਿਹੜਾ ਇਹ ਆਸਾਦ ਹੈ ਸਰਸੇਵਾਲਾ ਉਹਨੇ ਇੰਨੇ ਮਾੜੇ ਕੰਮ ਕੀਤੇ ਸਿੱਖਾਂ ਨੂੰ ਕਤਲ ਕੀਤਾ ਸਿੱਖਾਂ ਦੇ ਖਿਲਾਫ ਬੋਲਦਾ ਹੈ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨੂੰ ਇਹ ਬੇਲ ਦੇ ਉੱਤੇ ਛੱਡੀ ਜਾਂਦੇ ਆ ਜੀ ਇਹ ਕੀ ਗੱਲ ਹੈ ਜੀ ਮੇਰੇ ਮਤਾ ਕਿਤਨਾ ਖਤੇ ਤੁਸੀਂ ਕਦੇ ਵੀ ਤੁਸੀਂ ਸਾਰੇ ਇੰਡੀਪੈਂਡੈਂਟ ਸ਼ਾਇਦ ਹੈਗੇ ਹੋ ਨਿਊਜ਼ਮੈਨ ਕਦੇ ਵੀ ਸਿੱਖ ਗੌਰਮ ਦੀ ਗੱਲ ਕਿਤੇ ਚੰਡੀਗੜ੍ਹ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਹੋਈ ਹੈ ਸਭ ਅਗਲਾ ਕੀ ਪ੍ਰੋਗਰਾਮ ਆ ਫਾਰ ਗਿਆ ਹੁਣ ਅੱਜ ਦੇਖਦੇ ਆਂ ਜੀ ਕੀ ਰਿਸਪੌਂਸ ਹੈ ਇਹ ਰੇਲਵੇ ਦਾ ਤੇ ਅਸੀਂ ਜਿਹੜਾ ਕਿਸਾਨਾਂ ਦਾ ਇਹ ਅੰਦੋਲਨ ਹੈ ਜਦੋਂ ਤੱਕ ਜਦੋਂ ਉਹਨਾਂ ਤਾਂ ਪੂਰੀ سپورਟ ਦਿੱਤੀ ਹੋਈ ਹੈ ਤਦੇ ਅਸੀਂ ਇੱਥੇ ਕਿ ਸਾਰੇ ਇਕੱਠੇ ਹੋ ਇਕੱਠੇ ਹੋ ਇਕੱਠੇ ਕਹਿਣ-ਕਹਿ ਕੇ ਅੱਜ ਉਹ ਇੱਕ ਮੰਚ ਦੇ ਉੱਤੇ ਆ ਗਏ ਐ ਸਾਨੂੰ ਸ਼ਾਂਤੀ ਹੈ ਤੇ ਇਹਨਾਂ ਦੀਆਂ ਮੰਗਾਂ ਜਾਇਜ਼ ਹੈ ਕਿ ਇਹ ਮੰਨ ਜਾਣੀਆਂ ਚਾਹੀਦੀਆਂ ਸਰਕਾਰ ਨੂੰ ਹਾਂ ਤਾਂ ਤੁਹਾਡੇ ਕੋਲ ਇਲੈਕਸ਼ਨ ਦੀ ਕੀ ਤਿਆਰੀ ਐ ਐਮਪੀ ਚੋਣਾਂ ਦੁਬਾਰਾ ਆ ਰਹੀਆਂ ਉਹ ਤਾਂ ਤੁਸੀਂ ਇਥੋਂ ਨੇ ਪਿੰਡ-ਪਿੰਡ ਤੇ ਅਸੀਂ ਤਾਂ ਸਾਡੇ ਕਾਰਡਸ ਪਹੁੰਚੇ ਹੋਏ ਐ ਅਸੀਂ ਸਾਰੇ ਗ੍ਰਾਂਟਸ ਮੰਡੇ ਹੋਏ ਐ ਸਾਰੇ ਪਾਸੇ ਇਹ ਠਿਆਰੀ ਐ ਸਾਡਾ ਕੌਸ਼ਨ ਸਾਹਿਬ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਤੁਸੀਂ ਗੈਂਗਸਟਰਾਂ ਦੀ ਗੱਲ ਕੀਤੀ ਐ ਕਾਨੂੰਨ ਇਹ ਕਹਿੰਦਾ ਕਿ ਕਿਸੇ ਕੋਲੇ ਅਧਿਕਾਰ ਨਹੀਂ ਹੈਗਾ ਕਿ ਕਿਸੇ ਵੀ ਗੈਂਗਸਟਰ ਨੂੰ ਫੋਕ ਦੋ ਗੋਲੀ ਮਾਰ ਕੇ ਮਾਰ ਦੋ ਉਹਨਾਂ ਕੋਲੇ ਪੁਲਿਸ ਵੀ ਕਾਨੂੰਨ ਦੇ ਅਧੀਨ ਹੁੰਦੀ ਐ ਪੁਲਿਸ ਉਹਨਾਂ ਦਾ ਟਰਾਇਲ ਲਵੇ ਕੋਰਟ 'ਚ ਉਹਨਾਂ ਨੂੰ ਪੁਰੀਸ਼ ਕਰੇ they ਦੇਸ਼ ਦਾ ਕਾਨੂੰਨ ਦੱਸੇ ਕਿ ਉਹਨਾਂ ਨਾਲ ਕੀ ਹੋਣਾ ਚਾਹੀਦਾ ਮੇਰਾ ਤਾਂ ਸਵਾਲ ਬਾਈ ਜੀ ਇਹ ਸੀ ਵੀ ਗੈਂਗਸਟਰ ਸਮਾਜ ਦੇ ਵਿੱਚ ਆਉਣ ਵਾਲਾ ਨਹੀਂ ਲੰਦਾ ਜਿਹਦੇ ਉੱਪਰ ਕਤਲ ਦੇ ਅਨਨ ਕੀ ਕੀਤਾ ਤਾਂ ਉਹਨੂੰ ਆਪਾਂ ਸਮਾਜ 'ਚ ਨਹੀਂ ਨਾ ਲਿਆ ਸਕਦੇ ਇਹ ਚੀਜ਼ ਦਾ ਸਵਾਲ ਫੇਰ ਜੇ ਉਹ ਬੰਦੇ ਦੇ ਪੁੱਤ ਬਣ ਜਾਣ ਜਾਂ ਫੇਰ ਕੀ ਹੈ ਇਹ ਉਹ ਸਹੀ ਹੈ ਪਰ ਇਹ ਵੀ ਮੈਨੂੰ ਲੱਗਦਾ ਨਹੀਂ ਹੈਗਾ ਆਪਾਂ ਮੰਨ ਲਓ ਮੇਰਾ ਸਿਰ ਸਵਾਲ ਹੈ ਤੁਹਾਡੇ ਖਿਆਲਾਂ ਤਾਂ ਮੇਰੇ ਖਿਆਲਤ ਹੋਰ ਹਨ ਨਹੀਂ ਮੈਂ ਤਾਂ ਇਹਨਾਂ ਨੂੰ ਆਪਾਂ ਸਮਾਜ ਦੇ ਵਿੱਚ ਵਾੜੀਏ ਹਾਂ ਸਹੀ ਹੈ ਤੁਹਾਡੇ ਨਹੀਂ ਤਾਂ ਐਵੇਂ ਗੋਲੀ ਮਾਰ ਦਿੰਦੇ ਕਿ ਕਿਸ ਨੂੰ ਕੋਈ ਪਤਾ ਨਹੀਂ ਹੈ ਕਿ ਤੁਹਾਨੂੰ ਮਾਰ ਦੇਣ ਕੱਲ ਨੂੰ ਅਸੀਂ ਬਗਾਵਤ ਬਗੈਰ ਕਿਸਾਨਾਂ ਦੇ ਤੋਂ ਦੇ ਜੋ ਕਰਮ ਦੀ ਜਿਹੜੀ ਮੌਤ ਹੋ ਜਾਂਦੀ ਹੈ ਕਿਸਾਨਾਂ ਦੇ ਤੋਂ ਕਰਮ ਦੀ ਕੀ ਜੀ ਖਨੌਰੀ ਬਾਰਡਰ ਤੇ ਹਾਂ ਖਨੌਰੀ ਬਾਰਡਰ ਦੀ ਐਫ ਆਈ ਆਰ ਜ਼ੀਰੋ ਐਫ ਆਈ ਆਰ ਉਹਦੇ ਉੱਤੇ ਦੇਖੋ ਸਾਰੇ ਅਫਸਰ ਪੰਜਾਬ ਦੇ ਉੱਥੇ ਹਾਜ਼ਰ ਸੀ ਕਿ ਬਾਰਡਰ ਦੇ ਉੱਤੇ ਉੱਥੇ ਸਾਰੇ ਪੁਲਿਸ ਦੇ ਵਿਭਾਗ ਦੇ ਸੀਗੇ ਡੀ ਸੀ ਸੀ ਦੇ ਸਾਰੇ ਫਿਰ ਜ਼ੀਰੋ ਐਫ ਆਈ ਆਰ ਦਾ ਕੀ ਮਤਲਬ ਹੈ ਜਿਹੜਾ ਹਰਿਆਣੇ ਦਾ ਹੋਮ ਮਿਨਿਸਟਰ ਹੈ ਤੇ ਭਾਜਪਾ ਹੈ ਤੇ ਹਰਿਆਣੇ ਦੀ ਪੁਲਿਸ ਹੈ ਦੇ ਸੈਂਟਰ ਦੀ ਹੋਮ ਮਿਨਿਸਟਰੀ ਹੈ ਤੇ ਜਿਹੜੇ ਆਰਐਸਐਸ ਦੇ ਬਦਮਾਸ਼ ਨੇ ਜਿਹੜਾ ਇਹਨਾਂ ਨੇ ਨਵਾਂ ਵਿੰਗ ਬਣਾਇਆ ਮਿਲਟਰੀ ਵਿੰਗ ਉਹਨਾਂ ਉਹਨਾਂ ਦੇ ਉੱਤੇ ਉਹਨਾਂ ਦੇ ਨਾਂਖੇ ਨਹੀਂ ਲਿਖੇ ਗਏ ਦੇਖ ਮਾਨਸਰ ਕਿਵੇਂ ਦੇਖਦੇ ਹੋ ਕਿ ਪਹਿਲਾਂ ਕਿਸਾਨਾਂ ਵੱਲੋਂ ਵੀ ਜਿਹੜਾ ਰੇਲ ਰੋਕੋ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਸੀ ਉਹਨਾਂ ਨੇ ਪ੍ਰੋਟੈਸਟ ਕੀਤਾ ਤੁਸੀਂ ਦੋ ਵਾਰ ਕਾਲ ਦਿੱਤੀ ਹੈਗੀ ਪਰ ਤੁਹਾਨੂੰ ਹੀ ਕਿਉਂ ਰੋਕਿਆ ਜਾਂਦਾ ਹੈਗਾ ਇਹ ਤੁਸੀਂ ਜੇ ਤੁਸੀਂ ਮੈਨੂੰ ਸੰਗਰੂਰ ਵਾਲੇ ਹੋਰ ਤਖੜਾ ਕਰ ਦੋਗੇ ਫਿਰ ਨਹੀਂ ਰੋਕਣਗੇ ਹੋਰ ਨਹੀਂ ਮੈਂ ਕਹਿ ਸਕਦਾ ਤਾਂ ਅੱਜ ਅੱਜ ਦੇ ਜਿਹੜੀ ਤੁਹਾਨੂੰ ਘਰ ਦੇ ਵਿੱਚ ਰੱਖਿਆ ਗਿਆ ਤਾਂ ਅੱਜ ਕੀ ਕਹਿਣਾ ਚਾਹੋਗੇ ਤੇ ਅਗਲਾ ਐਕਸ਼ਨ ਤੁਹਾਡੀ ਪਾਰਟੀ ਵੱਲੋਂ ਕੀ ਦਿੱਤਾ ਜਾਊਗਾ ਇਹ ਅੱਜ ਜਿਹੜਾ ਨਤੀਜਾ ਨਿਕਲੂਗਾ ਰੋਖੋ ਦਾ ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਦੇਖਾਂਗੇ ਕਿ ਸਾਡੀ ਕਿੰਨੀ ਸਟਰੈਂਥ ਹੈਗੀ ਹੈ ਫਿਰ ਉਹਦੇ ਮੁਤਾਬਕ ਅਸੀਂ ਨੈਕਸਟ ਕਹਾਂਗੇ ਪਰ ਮੇਨ ਇਸ਼ੂ ਹੈ ਕਿ ਸਾਡੀਆਂ ਜਿਹੜੀਆਂ ਗੱਲਾਂ ਮੈਂ ਕੀਤੀਆਂ ਇਹ ਤੇ ਵੱਲ ਸੈਂਟਰ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹ ਗੌਰ ਕਰਦੀ ਤੇ ਪੁਲਿਸ ਦਾ ਮਤਲਬ ਹੈ ਕਿ ਇਹ ਤੁਸੀਂ ਗਵਰਨਮੈਂਟ ਨੂੰ ਇਤਲਾਹ ਦਿਓ ਤੇ ਪੁਲਿਸ ਕਿਉਂ ਨਹੀਂ ਇਤਲਾਹ ਦੇਦੀ ਕਿ ਆ ਇਹਨਾਂ ਦੇ ਰੋਸ ਹੈਗੇ ਆ ਜਦੋਂ ਮੈਂ ਐਸਐਸਪੀ ਸੀਗਾ ਮੈਂ ਪੂਰੀ ਇਤਲਾਹ ਬਤੌਰ ਐਸਐਸਪੀ ਪਿੰਡਰਵਾਲਿਆਂ ਦੇ ਜਿਹੜਾ ਇਹ ਜਦੋਂ ਜੈ ਸੀ ਦਿੰਦਾ ਰਿਹਾ ਸੀਗਾ ਕਿ ਨਾ ਕਰੋ ਨਾ ਕਰੋ ਜਿਵੇਂ ਰੇਲਵੇ ਦਾ ਮਾਸਟਰ ਇਹ ਹਟ ਸਟੇਸ਼ਨ ਮਾਸਟਰ ਸਿਗਨਲ ਦਿੰਦਾ ਮੈਂ ਤਾਂ ਸਿਗਨਲ ਦੇ ਹੀ ਜਾਂਦਾ ਸੀਗਾ ਕਿ ਨਾ ਕਰੋ ਨਾ ਕਰੋ ਇਹਦੇ ਨਾਲ ਬਹੁਤ ਜ਼ਿਆਦਾ ਭੱਕ ਚੁਗੀ ਕਰ ਮਾਨ ਸਰ ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ ਮੈਨੂੰ ਰਾਤ ਨੂੰ ਘਰ ਤੱਕ ਸੀਗੇ ਇਹ ਦਰਸਾ ਵਿਵੇਸ ਨੂੰ ਨਜ਼ਰਬੰਦ ਕੀਤਾ ਚ ਮਹੂਰੀਅਤ ਦਾ ਅਧਿਕਾਰ ਕੋ ਗਿਆ ਇੱਕ ਐਮਪੀ ਤੋਂ ਟੈਸਟ ਕਰਨ ਦਾ ਕੀ ਸਮਝਦੇ ਹੋ ਵੀ ਸਟੇਟ ਗਵਰਨਮੈਂਟ ਸੈਂਟਰ ਦੇ ਇਸ਼ਾਰੇ ਤੇ ਸਭ ਕੁਝ ਕਰ ਬਿਲਕੁਲ ਇਹ ਮੇਰੇ ਮਨ ਤੋਂ ਦੋਨੇ ਨਹੀਂ ਸਾਡੀ ਗੱਲ ਸੁਣ ਰਹੀ ਜੀ ਇਹ ਨਾ ਤਾਂ ਇਹ ਆਮ ਆਦਮੀ ਪਾਰਟੀ ਸੁਣ ਰਹੀ ਹੈ ਇਹ ਵੀ ਸੈਂਟਰ ਦੇ ਨਾਲ ਰਲ ਕੇ ਇਹ ਝੂਠੇ ਮੁਕਾਬਲੇ ਕਰਨ ਲੱਗ ਪਈ ਹੈ ਜਿਹੜੇ ਮੈਂ ਤੁਹਾਨੂੰ ਲਿਖਾਇਆ ਹੁਣੇ ਦੋਨੋਂ ਇੱਕ ਥੈਲੀ ਦੇ ਵਿੱਚ ਵੱੜ ਗਏ ਹੈਗੇ ਇਹਦੇ ਸੰਬੰਧੀ ਤੁਸੀਂ ਪਹਿਲਾਂ ਵੀ ਰਿਟਨ 'ਚ ਕੰਪਲੇਨਟ ਕੀਤੀ ਸੀ ਮੈਨੂੰ ਲੱਗਦਾ ਸ਼ਾਇਦ ਸਪੀਕਰ ਜੀ ਅਸੀਂ ਡੀਸੀ ਡੀਸੀਆਂ ਨੂੰ ਸਾਰੇ ਮੈਮੋਰੰਡਮ ਡੀਸੀਆਂ ਨੂੰ ਦਿੱਤੇ ਹੈ ਜੀ ਇਹ 22 ਫ फेब्रुवारी ਨੂੰ ਅਸੀਂ ਸਾਰੇ ਡੀਸੀਆਂ ਨੂੰ ਇਹ ਮੈਮੋਰੰਡਮ ਇਹ ਸਾਰੀਆਂ ਦਲਾਂ ਦੇ ਦਿੱਤੇ ਹੈ ਇਹਦਾ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਸਾਰਾ ਪਤਾ ਹੈ ਕਿ ਕੀ ਹੋ ਰਿਹਾ ਹੈ ਤੇ ਅਜੇ ਤੱਕ ਨੋਟਿਸ ਕਿਉਂ ਨਹੀਂ ਦਿੱਤਾ ਫਿਰ ਹੁਣ ਦੇਖੋ ਕੈਨੇਡਾ ਦੇ ਵਿੱਚ ਇੰਡੀਆ ਦੇ ਹਾਈ ਕਮਿਸ਼ਨਰ ਨੂੰ ਗਾਲੀ ਨਹੀਂ ਕਢਣ ਦਿੱਤੀ ਉੱਥੇ ਇੰਨੇ ਸਿੱਖ ਇਕੱਠੇ ਹੋ ਗਏ ਹੁਣ ਯੂਕੇ ਦੇ ਵਿੱਚ ਐਂਬੈਸੀ ਨੂੰ ਘੇਰ ਲੱਗ ਪਏ ਐ ਇਹ ਤਾਂ ਮੇਰਾ ਮਤਲਬ ਇੰਟਰਨੈਸ਼ਨਲੀ ਸਿੱਖ ਇੰਨੇ ਡਿਸਟਰਬਡ ਹੋਏ ਪਏ ਐ ਤੇ ਇੰਡੀਆ ਠੀਕ ਹੈ ਬਾਹਰ ਸਿੱਖਾਂ ਨੂੰ ਮਰਵਾ ਰਹੀ ਹੈ ਪਰ ਇਹਨਾਂ ਦੀਆਂ ਤਾਂ ਐਮਬੈਸੀਆਂ ਹੈਗੀਆਂ ਉੱਥੇ ਚਾਰ ਪੰਜ ਬਾਬੂ ਆ ਪਰ ਸਿੱਖ ਤਾਂ ਸਾਰੇ ਪਾਸੇ ਸਾਰੀ ਦੁਨੀਆ ਚੋਂ ਫੈਲ ਗਿਆ ਹੁਣ ਮਾਸੀ ਤੰਗ ਦੀ ਕੀ ਐ ਫਲਸਫੀ ਉਹ ਕਹਿੰਦੀ ਹੈ ਕਿ ਜਿਹੜਾ ਦਿਹਾਤੀ ਏਰੀਆ ਜੇ ਉਹ ਸ਼ਹਿਰੀਆਂ ਨੂੰ ਘੇਰ ਲਵੇ ਤਾਂ ਫੇਰ ਇਹ ਜਿਹੜੀ ਰੈਵਲੂਸ਼ਨ ਹੈ ਜਦੋਂ ਜਦ ਤੱਕ ਇਹ ਕਾਮਯਾਬ ਹੋ ਜਾਂਦੀ ਹੈ ਹੁਣ ਇਹ ਇੰਡੀਆ ਐਮਬੈਸੀਸ ਦਾ ਆਪਣੀ ਸਹੀਰ ਖੰਡੀਆਂ ਠਹਿਗੇ ਸਾਰੇ ਪਾਸੇ ਸਿੱਖ ਹੈ ਤਾਂ ਘਰੇ ਹੋਏ ਇਹ ਕਿਵੇਂ ਪੰਗਾ ਲੈਸਾ ਦੇ ਸਖਾ ਨਾਲ ਫੜ ਕੇ ਕਿ ਤੁਸੀਂ ਕੈਂਡੀਡੇਟਸ ਮਾਰ ਦੋ ਪਾਕਿਸਤਾਨ ਮਾਰ ਦੋ ਤੇ ਪਾਕਿਸਤਾਨ ਅਜੇ ਤੱਕ ਬੋਲਿਆ ਨਹੀਂ ਕੈਂਡੀਡੇਟਸ ਤਾਂ ਬੋਲ ਪਿਆ ਮਾਨ ਸਾਹਿਬ ਆਪਣੇ ਕੋਈ ਸਾਥੀ ਵੀ ਗ੍ਰਿਫਤਾਰ ਕੀਤੇ ਜਾਂ ਨਹੀਂ ਕੀਤੇ ਹਾਂ کافی ਬਲੇਰ ਸਾਹਿਬ ਫਿਰ ਉਧਰ ਮਾਜੇ ਦੇ ਵਿੱਚ ਰਿਪੋਰਟਾਂ ਆਈਆਂ ਕਿ ਉਹ ਗ੍ਰਿਫਤਾਰ ਕੀਤੇ ਆ کافی